ਉਹਨੇ ਬਾਟ ਮੱਕੇ ਦੀ ਤੋਂ ਕੀ ਲੈਣਾ, ਹੋ ਜਿਹਦਾ ਘਰੇ ਬੈਠਿਆਂ ਹੱਜ ਹੋਵੇ। ਮਸਤਾਂ ਦੀ ਜੇ ਲੈਣੀ ਮਸਤੀ, ਪਹਿਲਾਂ ਦੇਖ ਮਿਟਾ ਕੇ ਹਸਤੀ। ਹੋ ਬੁੱਲ੍ਹੇ ਵਾਂਗੂੰ ਯਾਰ ਦੇ ਅੱਗੇ, ਬੁੱਲ੍ਹੇ ਵਾਂਗੂੰ ਯਾਰ ਦੇ ਅੱਗੇ ਕੌਣ ਧਮਾਲਾਂ ਪਾਵੇ। ਘੁੰਗਰੂ ਫੱਗਰਾਂ ਦੇ ਕੋਈ ਕਰਮਾਂ ਵਾਲਾ ਪਾਵੇ। ਮੈਂ ਸ਼ੁਰੂ ਹੋਰ ਕਿਤੋਂ ਕਰਨਾ ਸੀ, ਮੈਂ ਬਾਬਾ ਜੀ ਦੇ ਕੋਲ ਬੈਠਾ ਸੀ, ਮੈਂ ਕਿਹਾ ਘੁੰਗਰੂ, ਤਾੜੀਆਂ ਮਾਰ ਦਿਓ। ਹਾਂਜੀ। ਹਾਂ। Keyboard, keyboard. ਮਸਤਾਂ ਦੀ ਜੇ ਲੈਣੀ ਮਸਤੀ, ਪਹਿਲਾਂ ਦੇਖ ਮਿਟਾ ਕੇ ਹਸਤੀ। ਮਸਤਾਂ ਦੀ ਜੇ ਲੈਣੀ ਮਸਤੀ, ਪਹਿਲਾਂ ਦੇਖ ਮਿਟਾ ਕੇ ਹਸਤੀ। ਬੁੱਲ੍ਹੇ ਵਾਂਗੂੰ ਯਾਰ ਦੇ ਅੱਗੇ, ਬੁੱਲ੍ਹੇ ਵਾਂਗੂੰ ਯਾਰ ਦੇ ਅੱਗੇ ਕੌਣ ਧਮਾਲਾਂ ਪਾਵੇ। ਘੁੰਗਰੂ ਫੱਗਰਾਂ ਦੇ ਕੋਈ ਕਰਮਾਂ ਵਾਲਾ ਪਾਵੇ, ਘੁੰਗਰੂ ਫੱਗਰਾਂ ਦੇ ਕਰਮਾਂ ਵਾਲਾ ਪਾਵੇ, ਘੁੰਗਰੂ ਮਸਤਾਂ ਦੇ ਕੋਈ ਕਰਮਾਂ ਵਾਲਾ ਪਾਵੇ, ਘੁੰਗਰੂ ਫੱਗਰਾਂ ਦੇ ਕੋਈ ਕਰਮਾਂ ਵਾਲਾ ਪਾਵੇ, ਘੁੰਗਰੂ ਫੱਗਰਾਂ ਦੇ ਕੋਈ ਕਰਮਾਂ ਵਾਲਾ ਪਾਵੇ। ਹੋ ਯਾਰ ਨਾਲ ਪ੍ਰੀਤ ਹੈ ਪਾਉਣੀ ਔਖੀ, ਲੱਗ ਜਾ ਫੇਰ ਨਿਭਾਉਣੀ ਔਖੀ, ਲੱਗ ਜਾ
ਫੇਰ ਨਿਭਾਉਣੀ ਔਖੀ, ਲੱਗ ਜਾ ਫੇਰ ਨਿਭਾਉਣੀ ਔਖੀ।
ਯਾਰ ਨਾਲ ਪ੍ਰੀਤ ਹੈ ਪਾਉਣੀ ਔਖੀ, ਲੱਗ ਜਾ ਫੇਰ ਨਿਭਾਉਣੀ ਔਖੀ, ਲੱਗ ਜਾ ਫੇਰ
ਨਿਭਾਉਣੀ ਔਖੀ, ਲੱਗ ਜਾ ਫੇਰ ਨਿਭਾਉਣੀ ਔਖੀ।
ਹੋ ਯਾਰ ਨਾਲ ਪ੍ਰੀਤ ਹੈ ਪਾਉਣੀ ਔਖੀ, ਲੱਗ ਜਾ ਫੇਰ ਨਿਭਾਉਣੀ ਔਖੀ, ਲੱਗ ਜਾ
ਫੇਰ ਨਿਭਾਉਣੀ ਔਖੀ, ਲੱਗ ਜਾ ਫੇਰ ਨਿਭਾਉਣੀ ਔਖੀ।
ਗੁਰੂਆਂ ਦੇ ਲਈ ਦੱਸੋ ਕਿਹੜਾ, ਗੁਰੂਆਂ ਦੇ ਲਈ ਦੱਸੋ ਕਿਹੜਾ ਪੈਰਾਂ ਤੇ ਚਾਹ ਬਣਾਵੇ। ਘੁੰਗਰੂ ਫੱਗਰਾਂ ਦੇ ਕੋਈ ਕਰਮਾਂ ਵਾਲਾ ਪਾਵੇ।
ਕਰਮਾਂ ਵਾਲਾ ਪਾਵੇ।
ਘੁੰਗਰੂ ਮਸਤਾਂ ਦੇ
ਕਰਮਾਂ ਵਾਲਾ ਪਾਵੇ।
ਘੁੰਗਰੂ ਫੱਕਰਾਂ ਦੇ ਕੋਈ ਕਰਮਾਂ ਵਾਲਾ ਪਾਵੇ। ਬਾਬਾ ਚਿੰਤਾ ਰੁੜਕੇ ਵਾਲਾ, ਖੋਲੇ ਬੰਦ ਕਿਸਮਤ ਦਾ ਤਾਲਾ। ਬਾਬਾ ਚਿੰਤਾ ਰੁੜਕੇ ਵਾਲਾ, ਖੋਲੇ ਬੰਦ ਕਿਸਮਤ ਦਾ ਤਾਲਾ। Thank you.
ਖੋਲੇ ਬੰਦ ਕਿਸਮਤ ਦਾ ਤਾਲਾ।
ਵਾਹ ਜੀ, ਸਾਡੇ ਵੱਡੇ ਬਾਬਾ। Thank you, thank you. One, two, one, two, three, four. ਬਾਬਾ ਚਿੰਤਾ ਰੁੜਕੇ ਵਾਲਾ, ਖੋਲੇ ਬੰਦ ਕਿਸਮਤ ਦਾ ਤਾਲਾ, ਖੋਲੇ ਬੰਦ ਕਿਸਮਤ ਖੋਲੇ ਬੰਦ ਓ ਬਾਬਾ ਚਿੰਤਾ ਰੁੜਕੇ ਵਾਲਾ, ਖੋਲੇ ਬੰਦ ਕਿਸਮਤ ਦਾ ਤਾਲਾ।
ਦਾ ਤਾਲਾ, ਕਿਸਮਤ ਦਾ ਤਾਲਾ। ਖੋਲੇ ਬੰਦ ਕਿਸਮਤ ਦਾ ਤਾਲਾ, ਖੋਲੇ ਬੰਦ ਕਿਸਮਤ ਦਾ ਤਾਲਾ।
ਮਈਆ ਵਿੱਚ ਫਿਲੌਰ ਦੇ ਬੈਠੀ, ਮਈਆ ਵਿੱਚ ਫਿਲੌਰ ਦੇ ਬੈਠੀ, ਬੇੜੇ ਪਾਰ ਲਗਾਵੇ। ਤਾੜੀਆਂ ਮਾਰ ਕੇ। ਘੁੰਗਰੂ ਫੱਕਰਾਂ ਦੇ ਕੋਈ ਕਰਮਾਂ ਵਾਲਾ ਪਾਵੇ।
ਘੁੰਗਰੂ ਫੱਕਰਾਂ ਦੇ ਕਰਮਾਂ ਵਾਲਾ ਪਾਵੇ।
ਘੁੰਗਰੂ ਮਸਤਾਂ ਦੇ ਕਰਮਾਂ ਵਾਲਾ ਪਾਵੇ। ਘੁੰਗਰੂ ਫੱਕਰਾਂ ਦੇ ਕੋਈ ਕਰਮਾਂ ਵਾਲਾ ਪਾਵੇ। ਘੁੰਗਰੂ ਫੱਕਰਾਂ ਦੇ ਕੋਈ ਕਰਮਾਂ ਵਾਲਾ ਪਾਵੇ। ਘੁੰਗਰੂ ਮਸਤਾਂ ਦੇ ਕੋਈ ਕਰਮਾਂ ਵਾਲਾ ਪਾਵੇ। ਬਾਬਾ ਚਿੰਤਾ ਰੁੜਕੇ ਵਾਲਾ, ਖੋਲੇ ਬੰਦ ਕਿਸਮਤ ਦਾ ਤਾਲਾ, ਖੋਲੇ
ਬੰਦ ਕਿਸਮਤ ਦਾ ਤਾਲਾ, ਖੋਲੇ ਬੰਦ ਕਿਸਮਤ ਦਾ ਤਾਲਾ।
ਬਾਬਾ ਚਿੰਤਾ ਰੁੜਕੇ ਵਾਲਾ, ਖੋਲੇ ਬੰਦ ਕਿਸਮਤ ਦਾ ਤਾਲਾ।
ਖੋਲੇ ਬੰਦ ਕਿਸਮਤ ਦਾ ਤਾਲਾ, ਖੋਲੇ ਬੰਦ ਕਿਸਮਤ ਦਾ ਤਾਲਾ।
ਮਈਆ ਵਿੱਚ ਫਿਲੌਰ ਦੇ ਬੈਠੀ, ਮਈਆ ਵਿੱਚ ਫਿਲੌਰ ਦੇ ਬੈਠੀ, ਬੇੜਾ ਪਾਰ ਲਗਾਵੇ। ਘੁੰਗਰੂ ਫੱਕਰਾਂ ਦੇ ਕੋਈ ਕਰਮਾਂ ਵਾਲਾ ਪਾਵੇ।
ਘੁੰਗਰੂ ਫੱਕਰਾਂ ਦੇ ਕਰਮਾਂ ਵਾਲਾ ਪਾਵੇ।
ਘੁੰਗਰੂ ਮਸਤਾਂ ਦੇ
ਕਰਮਾਂ ਵਾਲਾ ਪਾਵੇ, ਫਕਰਾਂ ਦੇ ਕਰਮਾਂ ਵਾਲਾ ਪਾਵੇ।
ਹਾਂ, ਸਾਡੇ ਚੌਕੀ ਇੰਚਾਰਜ ਅੱਪਰਾ ਤੋਂ ਸਾਡੇ ਵੱਡੇ ਭਾਜੀ ਸਰਦਾਰ ਨਿਰਮਲ ਸਿੰਘ ਜੀ, ਉਹ ਪਹੁੰਚੇ ਆ, ਜਿਨ੍ਹਾਂ ਦੀ ਦੇਖ ਰੇਖ ਵਿੱਚ ਸੁੱਖ ਸ਼ਾਂਤੀ ਨਾਲ ਮੇਲੇ ਚੱਲ ਰਿਹਾ। ਤੇ welcome ਜੀ ਸਾਰਾ ਤੁਹਾਡਾ ਬਾਬਿਆਂ ਵੱਲੋਂ, ਪੂਰੀ ਟੀਮ the thank you ਕਰਦੇ ਆ। ਹਾਂਜੀ, 1 2 1 2 3 4। ਲਾਡੀ ਸ਼ਾਹ ਤੇ ਲਾਲ ਬਾਦਸ਼ਾਹ, ਉਹ ਨੇ ਮੇਰੇ ਹੈ ਨੇ ਪਾਤਸ਼ਾਹ। ਉਹ ਲਾਡੀ ਸ਼ਾਹ ਤੇ ਲਾਲ ਬਾਦਸ਼ਾਹ, ਉਹ ਨੇ ਮੇਰੇ ਹੈ ਨੇ ਪਾਤਸ਼ਾਹ।
ਉਹ ਵੀ ਮੇਰੇ ਹੈ ਨੇ ਬਾਦਸ਼ਾਹ, ਉਹ ਵੀ ਮੇਰੇ ਹੈ ਨੇ ਬਾਦਸ਼ਾਹ।
ਪੰਛੀ ਡੱਲੇ ਵਾਲੀਏ ਕੋਲੋਂ, ਪੰਛੀ ਡੱਲੇ ਵਾਲੀਏ ਕੋਲੋਂ ਮਹਿਮਾ ਆਪ ਲਿਖਾਵੇ। ਘੁੰਗਰੂ ਫਕਰਾਂ ਦੇ ਕੋਈ ਕਰਮਾਂ ਵਾਲਾ ਪਾਵੇ, ਘੁੰਗਰੂ ਫਕਰਾਂ ਦੇ
ਕਰਮਾਂ ਵਾਲਾ ਪਾਵੇ,
ਘੁੰਗਰੂ ਫਕਰਾਂ ਦੇ
ਕਰਮਾਂ ਵਾਲਾ ਪਾਵੇ,
ਘੁੰਗਰੂ ਫਕਰਾਂ ਦੇ
ਕਰਮਾਂ ਵਾਲਾ ਪਾਵੇ, ਕਰਮਾਂ ਵਾਲਾ ਪਾਵੇ, ਕਰਮਾਂ ਵਾਲਾ ਪਾਵੇ, ਕਰਮਾਂ ਵਾਲਾ ਪਾਵੇ, ਕਰਮਾਂ ਵਾਲਾ ਪਾਵੇ,
ਘੁੰਗਰੂ ਮਸਤਾਂ ਦੇ ਘੁੰਗਰੂ ਫਕਰਾਂ ਦੇ ਘੁੰਗਰੂ ਮਸਤਾਂ ਦੇ ਘੁੰਗਰੂ ਫਕਰਾਂ ਦੇ ਕੋਈ ਕਰਮਾਂ ਵਾਲਾ ਪਾਵੇ। ਵਾਹ ਜੀ। ਐਮਕੇ ਸਾਹਿਬ, ਸਾਡੇ ਐਮਕੇ ਵੀਡੀਓ ਵਾਲੇ, ਸਾਡੇ ਛੋਟੇ ਵੀਰ, ਬਹੁਤ ਸਾਰਾ ਆਸ਼ੀਰਵਾਦ। ਸਾਡੇ ਕਾਲਾ ਭਾਜੀ, ਯੂਥ ਕਾਂਗਰਸ ਦੇ, ਸੌਰੀ, ਯੂਥ ਆਮ ਆਦਮੀ ਪਾਰਟੀ ਦੇ ਇਹ ਪ੍ਰਧਾਨ, ਜ਼ਿਲ੍ਹਾ ਪ੍ਰੈਜ਼ੀਡੈਂਟ ਆ, ਤੇ ਨਾਲ ਦੀ ਨਾਲ ਸਰਦਾਰ ਨਿਰਮਲ ਸਿੰਘ ਜੀ, ਚੌਂਕੀ ਇੰਚਾਰਜ ਅੱਪਰਾ, ਸਾਡੇ ਵੱਡੇ ਭਾਜੀ ਪਹੁੰਚੇ ਆ। Welcome ਕਿ ਤਾੜੀਆਂ ਮਾਰ ਦਿਆ ਕਰੋ ਖਿੱਚ ਕੇ। ਮੈਨੂੰ ਪਤਾ ਸੀ ਬਹੁਤ ਦੇਰ ਤੋਂ ਬੈਠੇ ਆ। ਤੇ ਨਾਲ ਦੀ ਨਾਲ ਬੂਟਾ ਮੁਹੰਮਦ ਭਾਜੀ ਪਿੱਛੇ ਖੜੇ ਆ ਤੇ ਮੈਂ
ਹੈਲੋ।
ਹਾਂ, ਅਵਤਾਰ ਤਾਰੀ ਭਾਜੀ, ਸਾਡੇ ਭਰਾ, ਬਲਾਕ ਇੰਚਾਰਜ ਆਮ ਆਦਮੀ ਪਾਰਟੀ ਤੋਂ, ਸ਼ੌਂਕੀ ਜੀ, ਸਾਰੇ ਪਹੁੰਚੇ ਆ। Thank you. ਇੱਥੋਂ ਹਾਂ, ਸਾਥੀਆਂ ਦੇ ਲਈ ਪਾਣੀ ਉੱਪਰ ਦਾ ਕਰ ਦਿਓ ਮੇਰੇ ਭਰਾਵਾਂ ਲਈ, ਬਹੁਤ ਗਰਮੀ ਆ। ਪ੍ਰਬੰਧਕਾਂ ਨੂੰ ਕਰੋ, ਕਾਲੇ ਭਾਜੀ, ਮਾੜਾ ਜਿਹਾ ਪਾਣੀ ਪੂਣੀ ਦਾ ਅਰੇਂਜਮੈਂਟ ਕਰ ਦਿਓ। ਹਾਂ, thank you ਮੇਰੇ ਭਰਾ ਦਰਬਾਰੀ। ਇਨਾਇਤ ਸ਼ਾਹ ਦੇ ਵਿਹੜੇ ਬੁੱਲ੍ਹਾ ਨੱਚਦਾ ਗਾਉਂਦਾ ਏ। ਦਰ ਸਾਈਆਂ ਦੇ ਜਾ ਕੇ ਬੁੱਲ੍ਹਾ ਨੱਚਦਾ ਗਾਉਂਦਾ ਏ। ਹੋ ਬੁੱਲ੍ਹਾ ਆਪ ਨਹੀਂ ਨੱਚਦਾ, ਤੇਰਾ ਇਸ਼ਕ ਨਚਾਉਂਦਾ ਏ। ਇੱਕ ਵਾਰੀ ਤਾੜੀਆਂ ਮਾਰ ਦਿਓ ਨਾਲ ਨਾਲ, ਸਾਨੂੰ ਵੀ ਪਤਾ ਲੱਗੇ। ਬੁੱਕ ਲਿਆ ਦੇਖ ਕੇ। ਵਾਹ ਜੀ, ਸਾਡੇ ਵੱਡੇ ਭਾਜੀ। ਵਾਹ ਜੀ, ਫਿਲੌਰ ਤੋਂ ਯੁਵਰਾਜ ਹੰਸ ਜੀ ਮਈਆ ਭਗਵਾਨ ਦੇ ਨਾਂ ਤੇ 1100 ਰੁਪਏ ਭੇਜਦੇ ਬਾਬਾ ਜੀ। ਇੱਕ ਵਾਰੀ ਤਾੜੀਆਂ ਮਾਰ ਦਿਓ ਮਈਆ ਭਗਵਾਨ ਦੇ। ਵਾਹ ਜੀ, ਯੁਵਰਾਜ ਹੰਸ ਭਾਜੀ। ਹਾਂ, ਇੱਧਰ ਅਫਸਰਾਂ ਵੱਲੋਂ ਵੀ ਆਸ਼ੀਰਵਾਦ ਆ ਗਿਆ। ਕਾਲੇ ਭਾਜੀ ਆਪੇ ਜ਼ਿਆਦੇ ਲੈਂਦੇ ਆ, ਸਾਨੂੰ ਜਦੋਂ ਘੱਟ ਦਿੰਦੇ ਨੇ। ਏਦਾਂ ਨਾ ਕਰਿਆ ਕਰੋ ਸਰ। ਚਲੋ ਕੋਈ ਗੱਲ ਨਹੀਂ, ਫੇਰ ਦੁਬਾਰਾ ਸਹੀ, ਕੋਈ ਗੱਲ ਨਹੀਂ। Thank you. ਮੈਨੂੰ ਪਤਾ ਤੁਸੀਂ ਬਹੁਤ ਰਿਸਪੈਕਟਡ ਅਫਸਰ ਆ ਤੇ ਬਹੁਤ ਸਾਰਾ ਆਸ਼ੀਰਵਾਦ ਸਰਦਾਰ ਨਿਰਮਲ ਸਿੰਘ ਜੀ ਉਹਨਾਂ ਵੱਲੋਂ ਆਇਆ। ਇਨਾਇਤ ਸ਼ਾਹ ਦੇ ਵਿਹੜੇ ਬੁੱਲ੍ਹਾ ਨੱਚਦਾ ਗਾਉਂਦਾ ਏ। ਹਾਂਜੀ, ਉਹੀ ਬੀਟ ਹੈ ਭਾਈ, ਉਹੀ ਬੀਟ ਹੈ। ਇਸ਼ਕ ਬੁੱਲ੍ਹੇ ਨੂੰ ਸੇਮ। ਹਾਂਜੀ, 1 2 1 2 3 4, ਤਾੜੀਆਂ ਮਾਰ ਕੇ। ਇਨਾਇਤ ਸ਼ਾਹ ਦੇ ਵਿਹੜੇ ਬੁੱਲ੍ਹਾ ਨੱਚਦਾ ਗਾਉਂਦਾ ਏ।
ਦਰ ਸਾਈਆਂ ਦੇ ਜਾ ਕੇ ਬੁੱਲ੍ਹਾ ਨੱਚਦਾ ਗਾਉਂਦਾ ਏ। ਓ ਬੁੱਲ੍ਹਾ ਆਪ ਨਹੀਂ ਨੱਚਦਾ, ਤੇਰਾ ਇਸ਼ਕ ਨਚਾਉਂਦਾ ਏ। ਬੁੱਲ੍ਹਾ ਆਪ ਨਹੀਂ ਨੱਚਦਾ, ਤੇਰਾ ਇਸ਼ਕ ਨਚਾਉਂਦਾ ਏ। ਓ ਬੁੱਲ੍ਹਾ ਆਪ ਨਹੀਂ ਨੱਚਦਾ, ਤੇਰਾ ਇਸ਼ਕ ਨਚਾਉਂਦਾ ਏ। ਬੁੱਲ੍ਹਾ ਆਪ ਨਹੀਂ ਨੱਚਦਾ, ਤੇਰਾ ਇਸ਼ਕ ਨਚਾਉਂਦਾ ਏ। ਇਸ਼ਕ ਸਮੁੰਦਰ ਬੜਾ ਹੀ ਗਹਿਰਾ, ਦੇ ਵਿੱਚ ਗੋਤੇ ਖਾਵਾਂ। ਆ ਸਾਈਆਂ ਬਾਂਹ ਫੜ ਲੈ ਮੇਰੀ, ਕੂੰਜ ਵਾਂਗ ਕੁਰਲਾਵਾਂ। ਕੂੰਜ ਵਾਂਗ ਕੁਰਲਾਵਾਂ, ਕੂੰਜ ਵਾਂਗ ਕੁਰਲਾਵਾਂ, ਕੂੰਜ ਵਾਂਗ ਕੁਰਲਾਵਾਂ,
ਕੂੰਜ ਵਾਂਗ ਕੁਰਲਾਵਾਂ।
ਇਸ਼ਕ ਸਮੁੰਦਰ ਬੜਾ ਹੀ ਗਹਿਰਾ, ਦੇ ਵਿੱਚ ਗੋਤੇ ਖਾਵਾਂ। ਆ ਸਾਈਆਂ ਬਾਂਹ ਫੜ ਲੈ ਮੇਰੀ, ਕੂੰਜ ਵਾਂਗ ਕੁਰਲਾਵਾਂ।
ਕੂੰਜ ਵਾਂਗ ਕੁਰਲਾਵਾਂ, ਕੂੰਜ ਵਾਂਗ ਕੁਰਲਾਵਾਂ, ਕੂੰਜ ਵਾਂਗ ਕੁਰਲਾਵਾਂ, ਕੂੰਜ ਵਾਂਗ ਕੁਰਲਾਵਾਂ।
ਸਾਡੇ ਅੰਕਲ ਜੀ ਕਾਮਰੇਡ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਆਸ਼ੀਰਵਾਦ ਹੈ। ਕਾਮਰੇਡ ਸਾਹਿਬ, thank you ਜੀ, thank you. ਆਓ, ਆ ਜਾਓ। ਇਸ਼ਕ ਸਮੁੰਦਰ ਬੜਾ ਹੀ ਗਹਿਰਾ, ਦੇ ਵਿੱਚ ਗੋਤੇ ਖਾਵਾਂ। ਆ ਸਾਈਆਂ ਬਾਂਹ ਫੜ ਲੈ ਮੇਰੀ, ਕੂੰਜ ਵਾਂਗ ਕੁਰਲਾਵਾਂ।
ਕੂੰਜ ਵਾਂਗ ਕੁਰਲਾਵਾਂ, ਕੂੰਜ ਵਾਂਗ ਕੁਰਲਾਵਾਂ।
ਸਾਈਂ ਸਾਈਂ ਕਹਿੰਦਾ, ਸਾਈਂ ਸਾਈਂ ਕਹਿੰਦਾ, ਬੁੱਲ੍ਹਾ ਅੱਡੀ ਲਾਉਂਦਾ ਏ। ਬੁੱਲ੍ਹਾ ਆਪ ਨਹੀਂ ਨੱਚਦਾ, ਤੇਰਾ ਇਸ਼ਕ ਨਚਾਉਂਦਾ ਏ। ਬੁੱਲ੍ਹਾ ਆਪ ਨਹੀਂ ਨੱਚਦਾ,
ਤੇਰਾ ਇਸ਼ਕ ਨਚਾਉਂਦਾ ਏ।
ਬੁੱਲ੍ਹਾ ਆਪ ਨਹੀਂ ਨੱਚਦਾ, ਤੇਰਾ ਇਸ਼ਕ ਨਚਾਉਂਦਾ ਏ।
ਓ ਬੁੱਲ੍ਹਾ ਫਿਰਦਾ ਭੁੱਲਾ, ਰੱਖੀਂ ਖੈਰ ਮੇਰੇ ਤੇ ਸਾਈਆਂ, ਪੈਰਾਂ ਦੇ ਵਿੱਚ ਘੁੰਗਰੂ ਬੰਨ੍ਹ ਕੇ ਨੱਚਦਾ ਵਾਂਗ ਸ਼ਦਾਈਆਂ।
ਨੱਚਦਾ ਵਾਂਗ ਸ਼ਦਾਈਆਂ, ਨੱਚਦਾ ਵਾਂਗ ਸ਼ਦਾਈਆਂ।
ਓ ਬੁੱਲ੍ਹਾ ਫਿਰਦਾ ਭੁੱਲਾ, ਰੱਖੀਂ ਖੈਰ ਮੇਰੇ ਤੇ ਸਾਈਆਂ, ਪੈਰਾਂ ਦੇ ਵਿੱਚ ਘੁੰਗਰੂ ਬੰਨ੍ਹ ਕੇ ਨੱਚਦਾ ਵਾਂਗ ਸ਼ਦਾਈਆਂ।
ਨੱਚਦਾ ਵਾਂਗ ਸ਼ਦਾਈਆਂ, ਨੱਚਦਾ ਵਾਂਗ ਸ਼ਦਾਈਆਂ।
ਓ ਸਾਈਂ ਸਾਈਂ ਕਹਿੰਦਾ, ਸਾਈਂ ਸਾਈਂ ਕਹਿੰਦਾ, ਓ ਬੁੱਲ੍ਹਾ ਅੱਡੀ ਲਾਉਂਦਾ ਏ। ਬੁੱਲ੍ਹਾ ਆਪ ਨਹੀਂ ਨੱਚਦਾ,
ਤੇਰਾ ਇਸ਼ਕ ਨਚਾਉਂਦਾ ਏ।
ਬੁੱਲ੍ਹਾ ਆਪ ਨਹੀਂ ਨੱਚਦਾ,
ਤੇਰਾ ਇਸ਼ਕ ਨਚਾਉਂਦਾ ਏ।
ਬੁੱਲ੍ਹਾ ਆਪ ਨਹੀਂ ਨੱਚਦਾ,
ਤੇਰਾ ਇਸ਼ਕ ਨਚਾਉਂਦਾ ਏ।
ਬੁੱਲ੍ਹਾ ਆਪ ਨਹੀਂ ਨੱਚਦਾ,
ਤੇਰਾ ਇਸ਼ਕ ਨਚਾਉਂਦਾ ਏ।
ਬੁੱਲ੍ਹਾ ਆਪ ਨਹੀਂ ਨੱਚਦਾ,
ਤੇਰਾ ਯਾਰ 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 ਨਚਾਉਂਦਾ ਏ।
ਬੁੱਲ੍ਹਾ ਆਪ ਨਹੀਂ ਨੱਚਦਾ, ਤੇਰਾ ਇਸ਼ਕ ਨਚਾਉਂਦਾ ਏ।
ਤੇਰਾ ਯਾਰ ਨਚਾਉਂਦਾ ਏ।
ਭਾਜੀ, ਦੂਸਰਾ ਸਪੇਲ ਜਿੱਲਾ ਬਣਾ ਤੇ ਲਾਸਟ ਕਰਾਂਗੇ। ਵੱਡੇ ਭਾਜੀ ਬੂਟਾ ਮੁਹੰਮਦ ਜੀ, ਜ਼ੋਰਦਾਰ ਤਾੜੀਆਂ ਮਾਰ ਦਿਓ, ਪਹੁੰਚ ਗਏ। ਤੇ ਹੁਣ ਮੈਂ ਨਹੀਂ ਗਾਉਣਾ, ਉਹਨਾਂ ਨੇ ਗਾਉਣਾ। ਤੇ ਲਾਸਟ ਕਰਾਂਗੇ ਭਾਜੀ। MK video ਵਾਲੇ ਬਹੁਤ ਸਾਰਾ ਆਸ਼ੀਰਵਾਦ ਭੇਜਦੇ ਆ। ਸਾਡੇ ਸਰਦਾਰ ਨਿਰਮਲ ਸਿੰਘ ਜੀ, ਚੌਂਕੀ ਇੰਚਾਰਜ ਅੱਪਰਾ, ਉਹ ਵੀ ਪਹੁੰਚੇ, ਉਹਨਾਂ ਵੱਲੋਂ ਬਹੁਤ ਸਾਰਾ ਆਸ਼ੀਰਵਾਦ ਆਇਆ ਬਾਬਾ ਜੀ ਦੇ। Baba Gurmail Shah Ji Sultania, ਉਹਨਾਂ ਵੱਲੋਂ ਬਹੁਤ ਸਾਰਾ ਆਸ਼ੀਰਵਾਦ ਆਇਆ। ਤਾਂ ਹਾਂ, ਦਾਤਿਆਂ ਦੇ ਦਰਬਾਰ ਤੇ ਲੱਖ ਦਾਤਾ ਪੀਰ ਦਾ ਮੇਲਾ, ਉਦਾਂ ਦੀ ਗੱਲ ਕਰਨ ਲੱਗਾ। Thank you. ਮੇਰੀਆਂ ਭੈਣਾਂ ਵੱਲੋਂ ਬਹੁਤ ਸਾਰਾ ਆਸ਼ੀਰਵਾਦ ਆਇਆ। ਕੋਈ ਨਹੀਂ, ਇਹਨਾਂ ਦੀਆਂ ਫਰਮਾਇਸ਼ਾਂ ਇੱਕ ਦੋ, ਕੋਈ ਗੱਲ ਨਹੀਂ, ਉਹ ਫੇਰ ਕਿਤੇ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ। ਕਿਉਂਕਿ ਹੁਣ ਭਾਜੀ ਵੀ ਆ ਗਿਆ, ਉਹਨਾਂ ਨੇ ਵੀ, ਮੈਂ ਵੀ ਅੱਗੇ ਪ੍ਰੋਗਰਾਮ ਤੇ ਜਾਣਾ, ਉਹਨਾਂ ਨੇ ਵੀ। ਹਾਲਾਂਕਿ ਸ਼ਾਰਪ ਕਰ ਭਾਈ, ਸ਼ਾਰਪ, ਸ਼ਾਰਪ, ਬਹੁਤ ਵਧੀਆ ਸਾਊਂਡ ਆ। ਤੇ ਸਾਨੂੰ ਡਰ ਜਿਹਾ ਲੱਗਦਾ ਸੀ, ਪਰ ਵਧੀਆ ਬਣ ਗਈ ਗੱਲ। ਲਿਆਓ ਬਈ ਲਿਆਓ, ਪੈਸੇ ਦੀ ਬਹੁਤ ਲੋੜ ਆ, ਤੇਲ ਤੂਲ ਵੀ ਗੱਡੀ 'ਚ ਪਵਾਉਣਾ। ਹਾਂ, thank you, thank you, thank you. ਆਓ ਜੀ, ਰਵੀ ਭਾਜੀ। ਵਾਹ ਜੀ ਵਾਹ। ਨਗਾਲ ਪਾਰਟੀ ਵੀ ਪਹੁੰਚ ਚੁੱਕੀ, ਉਹਨਾਂ ਨੇ ਵੀ ਤੁਹਾਡੀ ਸੇਵਾ ਕਰਨੀ ਆ। ਲਗਾਤਾਰ ਪ੍ਰੋਗਰਾਮ ਚੱਲਣਾ ਰਾਤ ਨੂੰ, ਹੁਣ ਵੀ ਚੱਲਣਾ। ਅੱਜ ਲੱਗੀਆਂ ਰੌਣਕਾਂ। ਵਾਹ ਜੀ।
ਲੱਖ ਦਾਤਾ ਦਾ ਲੱਗਿਆ ਮੇਲਾ, ਭਰੇ ਸੰਗਤ ਨਾਲ ਵਿਹੜੇ। ਬਾਬਾ ਗੁਰਮੇਲ ਸ਼ਾਹ ਦਾ ਲੱਗਿਆ ਮੇਲਾ, ਲੱਗਿਆ ਮੇਲਾ, ਭਰੇ ਸੰਗਤ ਨਾਲ ਵਿਹੜੇ। ਹਾਂ, ਕੋਈ ਨਹੀਂ, ਚਲੋ ਗੱਲਬਾਤ ਕਰਨੀ ਪਈ। ਹੋ ਦਾਤਿਆਂ ਦੇ ਦਰ ਲੱਗਿਆ ਮੇਲਾ, ਭਰੇ ਸੰਗਤ ਨਾਲ ਵਿਹੜੇ। ਅੱਜ ਲੱਗੀਆਂ ਰੌਣਕਾਂ। ਹਾਂ ਬਈ, ਨਾਲ ਨਾਲ ਤਾੜੀਆਂ ਹਲਕੀਆਂ ਹਲਕੀਆਂ ਮਾਰਨੀਆਂ। ਇਹ ਆ। ਦਾਤਿਆਂ ਦੇ ਦਰ ਲੱਗਿਆ ਮੇਲਾ, ਦਾਤਿਆਂ ਦੇ ਦਰ ਲੱਗਿਆ ਮੇਲਾ, ਭਰੇ ਸੰਗਤ ਨਾਲ ਵਿਹੜੇ। ਅੱਜ ਲੱਗੀਆਂ ਰੌਣਕਾਂ, ਅੱਜ ਲੱਗੀਆਂ ਰੌਣਕਾਂ, ਅੱਜ ਲੱਗੀਆਂ ਰੌਣਕਾਂ, ਬਾਪੂ ਲੱਗੀਆਂ ਰੌਣਕਾਂ, ਅੱਜ ਲੱਗੀਆਂ ਰੌਣਕਾਂ ਦਰ ਤੇਰੇ। ਰੌਣਕੀ। ਚਾਦਰ ਨਿਆਜ਼ਾਂ ਚੂਰਮ ਝੰਡਾ ਦਰ ਤੇ ਭਗਤ ਚੜ੍ਹਾਉਂਦੇ। ਜਗਦੇ ਤੇਰੇ ਚਿਰਾਗ ਦਾਤਿਆ ਤੇਲ ਸਾਰੇ ਨੇ ਪਾਉਂਦੇ। ਤੇਲ ਸਰ੍ਹੋਂ ਦੇ ਪਾਉਂਦੇ, ਤੇਲ ਸਰ੍ਹੋਂ ਦੇ ਪਾਉਂਦੇ। ਜਗਦੇ ਤੇਰੇ ਚਿਰਾਗ ਦਾਤਿਆ ਤੇਲ ਸਾਰੇ ਨੇ ਪਾਉਂਦੇ। ਤੇਲ ਸਰ੍ਹੋਂ ਦੇ ਪਾਉਂਦੇ, ਤੇਲ ਸਰ੍ਹੋਂ ਦੇ ਪਾਉਂਦੇ। ਤੇਰੇ ਨਾਂ ਦੀ ਚਰਚਾ ਹੁੰਦੀ, ਤੇਰੇ ਨਾਂ ਦੀ ਚਰਚਾ ਹੁੰਦੀ, ਹੁੰਦੀ ਸ਼ਾਮ ਸਵੇਰੇ। ਤਾੜੀਆਂ ਮਾਰ ਕੇ। ਅੱਜ ਲੱਗੀਆਂ ਰੌਣਕਾਂ, ਅੱਜ ਲੱਗੀਆਂ ਰੌਣਕਾਂ, ਅੱਜ ਲੱਗੀਆਂ ਰੌਣਕਾਂ, ਅੱਜ ਲੱਗੀਆਂ ਰੌਣਕਾਂ ਤੇਰੇ।